ਮੰਗ ਬਹੁਤ ਸੀ ਜਿਹੜੀ ਮੀਟਿੰਗ ਦੇ ਵਿੱਚ ਹਰਿਆਣੇ ਨੂੰ 8500 ਕਿਊਸਿਕ ਪਾਣੀ ਦੇਣ ਦੇ ਮਤਾ ਪਾਸ ਹੋਇਆ ਹੈ ਉਸ ਦੇ ਖਿਲਾਫ ਅਸੀਂ ਪਾਰਟੀ ਆ ਜਨਤਾ ਪਾਰਟੀ ਪੰਜਾਬ ਦੀ ਸਖਤ ਨਿੰਦਾ ਕਰਦੇ ਆ ਉਹਦੇ ਖਿਲਾਫ ਹੈ ਔਰ ਇੱਕ ਬੂੰਦ ਪਾਣੀ ਵੀ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਪੰਜਾਬ ਦਾ ਕਿਸੇ ਹੋਰ ਸਟੇਟ ਨੂੰ ਜਾਏ ਪੰਜਾਬ ਪਾਣੀ ਆ ਪੰਜਾਬ ਦਾ ਜਿਹੜਾ ਪਾਣੀ ਹੈ ਅੱਗੇ 151 ਜਿਹੜੇ ਜ਼ੋਨ ਹੈਗੇ ਨੇ ਉਹ ਡਾਰਕ ਕੀਤੇ ਗਏ ਨੇ ਡਿਕਲੇਅਰ ਕੀਤੇ ਗਏ ਨੇ ਤਾਂ ਇੱਕ ਬੂੰਦ ਪਾਣੀ ਵੀ ਫਾਲਤੂ ਨਹੀਂ ਹੈ ਕਿ ਅਸੀਂ ਦੇ ਸਕਦੇ ਆ ਕਿਤੇ ਬਾਹਰ ਔਰ ਇਸ ਲਈ ਪੰਜਾਬ ਦੇ ਲੋਕਾਂ ਦੇ ਨਾਲ ਭਾੜਤੀਆ ਜਨਤਾ ਪਾਰਟੀ ਚਟਾਨ ਵਰਗਰ ਖੜੀ ਹੈ ਔਰ ਅਸੀਂ ਪੂਰੀ ਆਪਣਾ ਜੋਰ ਲਾਵਾਂਗੇ ਕਿ ਇੱਕ ਬੂੰਦ ਪਾਣੀ ਦਾ ਸਾਡਾ ਬਾਹਰ ਨਾ ਜਾਏ ਵਕਤ ਵੈਸੇ ਵੀ ਗੇੜੀਆਂ ਡਾਂਸ ਨੇ ਚਾਹੇ ਪਾਕੜਾ ਕੌਮ ਗੁਰਜੀਤ ਸਾਗਰ ਇਹ ਸਾਰੀਆਂ ਇਹਨਾਂ ਦਾ ਲੈਵਲ ਬਹੁਤ ਥੱਲੇ ਆਇਆ ਹੋਇਆ ਹੈ। ਔਰ ਇਹ ਦੇ ਵਿੱਚ ਜੋ ਆਫ ਦੀ ਸਰਕਾਰ ਤੋਂ ਗਵਨਮਾਨ ਜੀ ਦੇ ਇੱਥਾਂ ਜਿਹੜੀ ਚੱਲ ਰਹੀ ਹੈ ਉਸ ਨੂੰ ਸਾਰਾ ਸਾਰ ਜ਼ਿੰਮੇਵਾਰ ਕਹਿਲਾਂਦੀ ਹੈ ਕਿਉਂਕਿ ਉਹਨਾਂ ਨੇ ਮੀਟਿੰਗ ਦੇ ਵਿੱਚ ਆਪਣਾ ਪੱਖ ਪੂਰੀ ਤਰ੍ਹਾਂ ਨਹੀਂ ਰੱਖਿਆ। ਦੂਜੇ ਸਟੇਟਾਂ ਨੇ ਅੱਛਾ ਪੱਖ ਰੱਖਿਆ ਤਾਂ ਇਹ ਡਿਸੀਜਨ ਲਿੱਤਾ ਗਿਆ। ਔਰ ਮਾਨ ਸਾਫ ਖਲੀ ਆਪਣੀ ਬਿਆਨਬਾਜ਼ੀ ਦੇ ਵਿੱਚ ਹੀ ਰਹੇ। ਉਹਨਾਂ ਨੂੰ ਹੁਣ ਕੋਈ ਠੋਸ ਕਦਮ ਚੱਕਨੇ ਚਾਹੀਦੇ ਨਹੀਂ। ਕਿ ਪੰਜਾਬ ਦੇ ਪਾਣੀ ਅਸੀਂ ਬਚਾਈਏ ਕਿਉਂਕਿ ਅੱਗੇ ਜਿਹੜੇ ਸਾਡੇ ਕਿਸਾਨ ਐ ਉਹਨਾਂ ਨੂੰ ਇਸ ਫੈਸਲੇ ਦਾ ਅੱਗੇ ਕੋਈ ਨੁਕਸਾਨ ਨਾ ਪਹੁੰਚੇ। ਸੋ ਬਿਆਨਬਾਜ਼ੀ ਤੋਂ ਉਤਰਨ ਆਪਣੇ ਠੋਸ ਕਦਮ ਲੈਣ और एक एक व्यक्ति भारतीय जनता पार्टी तो और पंजाब का इस मुस इस मसले के पंजाब के दे लोगों के नाल खड़ा और पहले भी कैप्टन साहब ने रातों रात पानिया का एक्ट कर लिया हले के सेंटर के सरकार सी और उन्होंने छे महीन भी बहुत अपना गुस्सा जाहिर किया ਪਰ ਜਿੱਥੇ ਪੰਜਾਬ ਦੇ ਹੱਕ ਨੇ ਜਿੱਥੇ ਆਪਣੇ ਸਟੇਟ ਦੇ ਹੱਕ ਨੇ ਉੱਥੇ ਅਸੀਂ ਹਰ ਵਕਤ ਖੜੇ ਆ ਲੋਕਾਂ ਦੇ ਨਾਲ ਸੋ ਇਸ ਲਈ ਮੈਂ ਸਾਰਿਆਂ ਨੂੰ ਅੱਜ ਆਪਣੀ ਪਾਰਟੀ ਵੱਲੋਂ ਮੇਰੀ ਜੁਤੀ ਲੱਗੀ ਸਾਰੇ ਸਾਡੇ ਅਹੁਦੇਦਾਰ ਔਰ ਪਾਰਟੀ ਵਰਕਰ ਜਿਹੜੇ ਰਿਸਪਾਂਸਿਬਲ ਨੇ ਕਿਉਂਕਿ ਸ਼ਾਰਟ ਮੂਵਮੈਂਟਸ ਹੁੰਦੀਆਂ ਸਹੀ ਸਾਰਿਆਂ ਨੂੰ ਨਹੀਂ ਬੁਲਾ ਸਕਦੇ ਪਰ ਇੱਕ ਇੱਕ ਦਾ ਜਿਹੜਾ ਇੱਥੇ ਮੌਜੂਦ ਹੈ ਔਰ ਜਿਹੜਾ ਪਾਰਟੀ ਵਰਕਰ ਹੈ ਉਹ ਪੰਜਾਬ ਦੇ ਲੋਕਾਂ ਦੇ ਨਾਲ ਇੱਕ ਮੁੱਦੇ ਦੇ ਉੱਤੇ ਖੜਾ ਹੈ। ਡੰਕੀ ਮੇਦਾ ਥੋੜਾ ਸਿਕਿਉਰਟੀ ਦਾ ਦਿੱਤੀ ਹੈ ਜੀ ਔਰ ਜਿਹੜੇਗਾ ਪੁਲਿਸ ਦਾ ਸਖਤ ਪੈਰਾ ਹੈ ਜੀ ਜਿਹੜਾ ਗੇਮ ਹੈਗਾ ਉਹ ਪੁਲਿਸ ਦੀ ਜਿਹੜਾ ਜਿਹਾ ਸਿਕਿਉਰਟੀ ਅੰਡਰ ਹੈਗਾ ਨਾਟ ਫਿਲਿੰਗ ਹੈਗਾ ਕਿੰਨਾ ਦਿਨ ਹੋਰ ਲੱਗੇਗਾ ਕਿ ਇਸ ਦੇ ਨਾਲ ਜਿਹੜਾਗਾ ਪਾਣੀ ਦਾ ਪਾਪ ਹੋ ਸਕਦਾ ਹੈ। ਉਹ ਤੋਂ ਮੁੱਖ ਮੰਤਰੀ ਉੱਥੇ ਬੈਠੇ ਨੇ